ਨਕਲੀ ਰਹਿੰਗ ਅਮਰਤਪਾਲ ਮੈਰੋ ਸ਼ਹਿਜਾਦ ਪੱਟੀ ਅੱਜ ਸੁਹਾ ਕੀਤਾ ਅਜ ਇਹ ਦੋਨੇ ਮਿਲ ਗਏ ਨੇ ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮੈਰੋ ਬਲੈਕਮੇਲਰ ਆਦਮੀ ਆਏ ਬਲਾਤਕਾਰੀਆਂ ਹੈ ਔਰ ਕਤਲਾ ਹੈ ਅਮਰਤਪਾਲ ਮੈਰੋ ਦੇ ਹਰ ਰੋਜ਼ ਪੁੱਤਲੇ ਭੂਕੋ ਇਹ ਕਹਿ ਰਿਹਾ ਗੁਰਸਿਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮੈਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦਰ ਦੀ ਲਾਜ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਰ ਭੱਜ ਗਿਆ ਇਹਨੇ ਪਹਿਲਾਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਤੇ ਬਾਹਰੋਂ ਆਪ ਫੜਨੇ ਕਿ ਲੈ ਗਿਆ ਆਪ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮੁੱਢੋਂ ਸਿੱਖ ਨਹੀਂ ਹੈਗਾ ਮੁੱਢੋ ਇਹ ਮੁੱਢੋਂ ਮੁਸਲਮਾਨ ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦਬਈ ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਣਾ ਨਾ ਭਾਜੇ 2 ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤਰੰਤ ਫੜੇ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ ਗੋਲੀਆਂ ਬਜੜੀਆਂ ਨੇ ਇਹਦੇ ਛਾਤੀ 'ਚ ਬਜੜੀ ਚਾਹੀਦੀ ਧੀ ਦੀ ਗੋਲੀ ਪੰਜਾਬ ਪੁਲਿਸ ਠਾ ਠਾ ਮਾਰੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੀ ਦਿੰਦਾ ਇੱਕ ਮਾਰੀ ਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤਾਂ ਗੁਰਸਿਮਰ ਸਿੰਘ ਮੰਡਰੂ ਦੇਖ ਕਗਰ ਪਲਾਜੇ ਨੂੰ ਦੇਖ ਮਿੰਟੂ ਨੂੰ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੂੰ ਗਿੱੱਦਰ ਦੀ ਲਾਦਾ ਤੇਰੇ ਬੱਬਰ ਖਾਲਸੇ ਵਾਲੇ ਧਮਕੇ ਦਿੰਦੇ ਆ ਕਦੇ ਸ਼ਹਿਜਾਦ ਪੱਟੀ ਨਾਲ ਤੂੰ ਜਾ ਰਿਹਾ ਵਾਂ ਮਿਲ ਰਿਹਾ ਵਾਂ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਮਾ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਆ ਜੇ ਥਾਣਾ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋٹے ਸਹੀ ਪਾ ਲਓ ਜੇ ਗਲਤ ਬੰਦ ਕਰ ਦਿਓ ਜੇ ਤੁਹਾਡੇ ਉੱਤੇ ਤਾਲੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜਿਹੜਾ ਪਰਫਾਰਮਾ ਬਣਾ ਦਿਓ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਹੀ 510 ਨਹੀਂ ਆ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿਹਦਾ ਕਿਹਨੂੰ ਮਾਰੋਗੇ ਤੁਸੀਂ ਇਹ ਪਿਆਰ ਨਾ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਦਾਣ ਰੋਟੀ ਦਾ ਬੰਦੋਬਸਤ ਕਰਿਓ ਜੇ ਐਸਜੀਪੀਸੀ ਅੱਤਵਾਦੀਆਂ ਨੂੰ 20000 ਰੁਪਏ ਦੇ ਰਹੀ ਆ ਤਾਂ 20000 ਇਹਨਾਂ ਨੂੰ ਦੇ ਦੇਂਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਾਈ ਜੇ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਦਾ ਰੌਲਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲਾਕ ਮਾਰਨ ਦਵਾਰ ਚੜ੍ਹ ਨਹੀਂ ਰਹੀ ਨੀ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦੋ ਲੋ ਉਹਦਾ ਸਵਾਲ ਆ ਲੈ ਕੇ ਦੇਖਣੇ ਪਏ ਆ